ਲਾਈਵ ਸਾਰੇ ਆ ਜਾਓ ਇੱਕ ਵਾਰੀ ਲਾਈਵ 'ਚ। ਇੱਕ ਵਾਰ ਲਾਈਵ ਚੱਲ ਪਿਆ, YouTube ਖੋਲੀ, ਅਸੀਂ ਚੈੱਕ ਕਰ ਲਈਏ ਆਪਣੇ YouTube ਤੇ ਇੱਕ ਵਾਰੀ ਵੀ ਜਿੰਨੇ ਵੀ ਭਰਾ ਮਿੱਤਰ ਸਾਡੇ ਨਾਲ ਜੁੜੇ ਨੇ, ਇੱਕ ਵਾਰੀ ਲਾਈਵ ਚੈੱਕ ਕਰ ਲਈਏ ਵੀ ਲਾਈਵ ਸ਼ੇਅਰ ਹੋ ਗਿਆ।
20 ਆਂਦੀ ਹੈ ਨਾਲੇ ਉਹਦਾ।
ਇੱਕ ਵਾਰੀ ਜਿੰਨੇ ਵੀ ਭਰਾ ਲਾਈਵ ਜੁੜੇ ਨੇ, ਸਭ ਦੇ ਚੈੱਕ ਕਰ ਲਈਏ, ਸਭ ਦੇ ਚੈੱਕ ਕਰ ਲਈਏ। ਹੁਣ ਮਿੱਤਰੋ, ਇੱਕ ਵਾਰੀ ਲਾਈਵ ਦੇ ਵਿੱਚ ਐਡ ਆ ਜਾਓ ਸਾਰੇ ਭਰਾ, ਜਿੰਨੇ ਵੀ ਭਰਾ YouTube ਤੇ ਜੁੜੇ ਨੇ। ਜਿਹੜਾ ਅੱਜ ਭਰਾ YouTube ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, 10,000 ਰੁਪਿਆ ਦੇਵਾਂਗੇ ਮਿੱਤਰੋ, ਜੇ YouTube ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੇ YouTube ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮਿੱਤਰੋ। ਇੱਕ ਵਾਰੀ ਮਾਈਕ ਮੂਈਕ ਲਾ ਲਈਏ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ YouTube ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। YouTube ਤੇ ਕਿੰਨੇ ਵੀ ਭਰਾ ਜੋ ਪਰਮਿੰਦਰ ਢਿੱਲੋਂ, ਸਿਰਾ ਜੱਟੋ, ਹਾਂਜੀ ਹਾਂਜੀ, ਗਗਨੀ ਔਲਖ, ਕੀ ਹਾਲ ਨੇ ਯਾਰ? ਵਧੀਆ ਵਧੀਆ ਵੀਰੇ, ਵਧੀਆ ਵਧੀਆ, ਸਿਰਾ ਜੱਟੋ, ਧੰਨਵਾਦ ਜੀ, ਤੁਹਾਡੇ ਕਰਕੇ ਹੀ ਹੈ। ASL official, hello hello, ਹਾਂਜੀ ਹਾਂਜੀ ਵੀਰੇ। ਤੇ ਜਿੰਨੇ ਵੀ ਭਰਾ ਲਾਈਵ ਦਾ ਬੇਨਤੀ ਹੈ ਵੀ ਤੁਸੀਂ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ। ਅੱਜ ਕਾਰਾਂ ਇੰਨੀਆਂ ਕੁ ਵਧੀਆ ਲੈ ਕੇ ਪਹੁੰਚੇ ਆ ਮਿੱਤਰੋ, ਤੁਹਾਡਾ ਦਿਲ ਖੁਸ਼ ਹੋ ਜਾਊਗਾ। ਦਿਲ ਤਾਂ ਖੁਸ਼ ਹੋਊਗਾ, ਕਾਰਾਂ ਰੇਟਾਂ 'ਚ ਬਹੁਤ ਰਹਿਣਗੀਆਂ ਅੱਜ। ਅੱਜ ਰੇਟਾਂ 'ਚ ਕਾਰਾਂ ਮਿੱਤਰੋ ਰਹਿਣ ਵਾਲੀਆਂ ਨੇ। ਹੁਣ ਮਿੱਤਰੋ, ਇੱਕ ਵਾਰੀ YouTube ਤੇ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਆਪਣੇ ਪੰਜ ਚਾਰ ਮਿੱਤਰਾਂ ਨੂੰ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰਾਓ ਤਾਂ ਕਿ ਆਪਣਾ YouTube account reach ਆ ਜੇ। ਆਪਾਂ YouTube reach ਕਰਨਾ ਹੈ ਮਿੱਤਰੋ। ਤੇ ਕਿੰਨੇ ਜਣੇ ਜੁੜੇ ਨੇ? 10 ਜਣੇ ਜੁੜੇ ਨੇ। ਡਰਾ ਕੱਢ ਰਹੇ ਹੋ? ਹਾਂਜੀ ਹਾਂਜੀ ਵੀਰੇ, ਡਰਾ ਕੱਢਾਂਗੇ। ਜਿਹੜਾ ਭਰਾ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਹੈ, ਉਹਨੂੰ ਡਰਾ ਕੱਢਾਂਗੇ। ਬਸ ਲਾਈਵ ਨੂੰ ਸ਼ੇਅਰ ਕਰ ਦਿਓ ਖਿੱਚ ਕੇ। ਬੇਨਤੀ ਹੈ ਵੀ ਅੱਜ ਸਟਾਕ ਬਹੁਤ ਵਧੀਆ ਰਹਿਣ ਵਾਲਾ ਹੈ। ਹੁਣ YouTube ਵਾਲਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਲਾਈਵ ਨੂੰ ਸ਼ੇਅਰ ਕਰੋ। ਕੀ ਹਾਲ ਚਾਲ ਆ ਵੀਰੇ? ਵਧੀਆ ਵਧੀਆ ਵੀਰੇ, ਵਧੀਆ ਵਧੀਆ। YouTube ਤੇ ਕਿੰਨੇ ਕੁ ਭਰਾ ਆ ਗਏ? ਇੱਕ ਵਾਰੀ ਆ ਜਾਓ, ਤੁਹਾਨੂੰ ਪਹਿਲੀ ਕਾਰ ਤੋਂ ਸ਼ੁਰੂ ਹੋਈਏ। ਕਾਲੇ ਰੰਗ ਦੀ ਕਾਲੀ ਨਾਗਣੀ ਵਰਨਾ ਹੈ ਮਿੱਤਰੋ। ਜੇ ਵਰਨਾ ਮਿੱਤਰੋ ਕਾਲੇ ਰੰਗ ਦੀ ਲੈਣੀ ਹੈ ਨਾ, ਤਾਂ ਇੱਕ ਵਾਰੀ PB 13 ਦੇ ਤਾਂ ਆਉਣਾ ਪੈਣਾ ਹੈ। ਜੇ ਮਿੱਤਰੋ ਕਾਲੇ ਰੰਗ ਦੀ ਵਰਨਾ ਲੱਭ ਰਹੇ ਹੋ, ਵਧੀਆ ਕਾਰ ਲੱਭ ਰਹੇ ਹੋ, 4,10,000 ਰੁਪਏ ਦੀ ਵਰਨਾ ਦੇ ਦਾਂਗੇ। 12 ਮਾਡਲ ਹੈ, ਜਮਾ ਨਵੀਂ ਕਾਰ ਹੈ। ਹੁਣ 12 ਮਾਡਲ ਵਰਨਾ ਮਿੱਤਰੋ 4 ਲੱਖ ਦੀ ਕਿੱਥੇ ਆਉਂਦੀ ਹੈ? ਕਿਉਂਕਿ 50 60,000 ਦੇ ਤਾਂ ਲਾਏ ਟਾਇਰ ਪੈ ਜਾਂਦੇ ਨੇ। ਬਾਕੀ ਇੰਟੀਰੀਅਰ ਦੀ ਬਿਲਕੁਲ ਨਵੀਂ ਹੈ। ਇੰਟੀਰੀਅਰ ਦੀ ਸੀਟ ਕਵਰਾਂ ਦਾ, ਮੈਟਿੰਗ ਮੂਟਿੰਗ ਦੇ ਫੁੱਲ ਰੁਪਈਆ ਲੱਗਿਆ ਹੁੰਦਾ ਹੈ, ਫੁੱਲ ਮੋਡੀਫਿਕੇਸ਼ਨ ਹੁੰਦੀ ਹੈ। ਜੇ ਕਾਰ ਲੈਣੀ ਹੈ 4,10,000 ਰੁਪਈਆ ਦੀ। ਤੇ ਅੱਗੇ ਮਿੱਤਰੋ i20 ਹੈ। i20 ਮਿੱਤਰੋ ਆ ਜਾਓ, ਤੁਹਾਨੂੰ ਦਿਖਾ ਦਈਏ i20।
ਸਿਰਫ 20,000 ਚੱਲੀ ਹੈ, 20,000 ਰਿਕਾਰਡ ਨਾਲ ਚੱਲੀ ਹੋਈ ਕਾਰ ਹੈ, ਪੈਟਰੋਲ ਦੀ ਕਾਰ ਹੈ, ਆਸਤਾ ਹੈ ਤੇ ਜਮਾ ਔਨ ਰਿਕਾਰਡ 20,000 ਚੱਲੀ ਹੈ। ਇੱਕ ਵਾਰੀ ਚੈੱਕ ਕਰੋ, ਇੱਕ ਵਾਰੀ ਚੈੱਕ ਕਰ ਲਓ, ਸਿਰਫ ਰਿਕਾਰਡ ਨਾਲ 20,000 ਚੱਲੀ i20 ਜੇ ਤੁਸੀਂ ਲੱਭ ਰਹੇ ਹੋ ਨਾ ਮਿੱਤਰੋ। ਇੰਟੀਰੀਅਰ ਦੀ ਦੇਖੋ, ਇੰਟੀਰੀਅਰ ਦੀ ਬਿਲਕੁਲ ਓਕੇ ਦੀ ਰਿਪੋਰਟ ਹੈ, ਸਿਰਫ 20,000 ਰਿਕਾਰਡ ਨਾਲ ਚੱਲੀ i20 ਆਸਤਾ ਜੇ ਤੁਸੀਂ ਲੈਣੀ ਹੈ ਨਾ, ਤਾਂ PB 13 ਤੇ ਤਾਂ ਇੱਕ ਵਾਰੀ ਆਉਣਾ ਪੈਣਾ। ਆ ਦੇਖੋ, ਆ ਐਨ ਅਨਯੂਜ਼ ਸਟੱਪਣੀ ਹੈ। ਅਨਯੂਜ਼ ਸਟੱਪਣੀ ਦੀ ਜੇ ਤੁਸੀਂ ਕਾਰ ਲੱਭ ਰਹੇ ਹੋ ਨਾ, ਤਾਂ ਇੱਕ ਵਾਰੀ PB 13 ਤੇ ਤਾਂ ਆਉਣਾ ਪੈਣਾ ਮਿੱਤਰੋ। ਹੁਣ ਜੇ i20 ਲੈਣੀ ਹੈ ਨਾ, ਅਨਯੂਜ਼ ਸਟੱਪਣੀ ਵਾਲੀ ਕਾਰ, ਤਾਂ ਮਿੱਤਰੋ ਇੱਕ ਵਾਰੀ ਗੇੜਾ PB 13 ਤੇ ਤਾਂ ਜ਼ਰੂਰ ਮਾਰੋ। ਇੱਧਰ ਆ ਗਈ 15 ਮਾਡਲ ਵਰਨਾ, 15 ਮਾਡਲ ਵਰਨਾ, 5,75,000 ਦੀ ਨੈਟ ਰੇਟ ਹੈ, ਬਾਕੀ ਮੌਕੇ ਤੇ ਨੈਗੋਸ਼ੀਏਸ਼ਨ ਹੋ ਜਾਊਗਾ। ਫਸਟ ਓਨਰ ਹੈ, 75 80,000 ਕਾਰ ਚੱਲੀ ਹੈ। ਲੋਨ ਹੋ ਜੂ ਮਿੱਤਰੋ, ਲੋਨ ਲੱਖ 2 ਲੱਖ ਦੇ ਕੇ ਲੋਨ ਹੋ ਜੂ ਮਿੱਤਰੋ, ਲੋਨ ਕਰ ਦਾਂਗੇ। ਲੋਨ ਵਾਲੇ ਭਰਾਵਾਂ ਨੂੰ ਨਹੀਂ ਹੁਣ ਜਾਣ ਦਿੰਦੇ। ਇੰਟੀਰੀਅਰ ਦੀ ਬਿਲਕੁਲ ਨਵੀਂ ਹੈ। ਜਿਹੜੇ ਮਿੱਤਰ ਪਿਆਰੇ ਨੇ ਲੋਨ ਕਰਾਉਣਾ ਹੈ ਨਾ, ਤਾਂ ਸਕਾਰਪੀਓ ਦਾ 4 ਲੱਖ ਰੁਪਿਆ ਦੇ ਕੇ ਤੁਹਾਨੂੰ ਮਾਲਕ ਬਣਾ ਦਾਂਗੇ 4 ਲੱਖ 'ਚ। ਹੁਣ 4 ਲੱਖ 'ਚ ਮਾਲਕ ਬਣਨਾ ਸਕਾਰਪੀਓ ਦਾ, ਤਾਂ ਇੱਕ ਵਾਰੀ PB 13 ਤੇ ਆਉਣਾ ਪੈਣਾ। PB 13 ਤੇ ਆ ਜਾਓ, ਸਿਰਫ 4 ਲੱਖ ਰੁਪਿਆ ਦੇ ਕੇ ਤੁਹਾਨੂੰ ਮਾਲਕ ਬਣਾ ਦਾਂਗੇ ਸਕਾਰਪੀਓ S11 ਦੇ। ਐਸ ਲੈ ਮਿੱਤਰੋ, ਤਾਂ ਗੇੜਾ PB 13 ਤੇ ਮਾਰਨਾ ਪੈਣਾ। 13.5 ਲੱਖ ਰੁਪਿਆ ਕਾਰ ਦੀ ਡਿਮਾਂਡ ਹੈ। S11 interior ਦੀ ਬਿਲਕੁਲ ਨਵੀਂ ਹੈ, ਸੀਟ ਸੂਟ ਕਵਰ ਜਮਾ ਨਵੇਂ ਨੇ। ਤੇ ਇੱਧਰ ਕਾਲੇ ਰੰਗ ਦੀ ਇੱਕ ਵਰਨਾ ਖੜੀ ਹੈ, ਉਹ ਵੀ ਆਟੋਮੈਟਿਕ ਹੈ ਮਿੱਤਰੋ। ਹੁਣ ਜੇ ਆਟੋਮੈਟਿਕ ਕਾਲੇ ਰੰਗ ਦੀ ਵਰਨਾ ਲੈਣੀ ਹੈ ਨਾ ਮਿੱਤਰੋ, ਤਾਂ ਗੇੜਾ PB 13 ਤੇ ਮਾਰਨਾ। ਰੰਗ ਦੀ ਹੈ ਤੇ ਆ ਉੱਤੋਂ ਆਟੋਮੈਟਿਕ ਹੈ। ਕਈ NRI ਭਰਾ ਕਹਿੰਦੇ ਨੇ ਵੀ ਆਟੋਮੈਟਿਕ ਸਾਨੂੰ ਵਰਨਾ ਚਾਹੀਦੀ ਹੈ, ਤਾਂ ਇਹ ਮਿੱਤਰੋ ਉਹ ਟੂ ਸਨਰੂਫ ਖੜੀ ਹੈ ਮਿੱਤਰੋ, ਸਨਰੂਫ ਜਮਾ ਨਵੀਂ ਹੈ। ਤੇ ਮੈਂ ਤੁਹਾਨੂੰ ਦਿਖਾਉਣਾ, ਤੇ ਸਟਾਕ ਬਹੁਤ ਖੜਾ ਅੱਗੇ ਵੀ, ਅੱਗੇ ਮਾਰਨਾ ਪੈਣਾ ਹੈ। ਤੇ ਬਾਕੀ ਕਾਰਾਂ ਬਹੁਤ ਨੇ, ਇੱਕ ਵਾਰੀ ਤੁਸੀਂ PB 13 ਤੇ ਵਿਜ਼ਿਟ ਜ਼ਰੂਰ ਕਰੋ। ਆ ਲਓ, ਕਾਰਾਂ ਦਾ ਭੰਡਾਰ ਲੱਗਿਆ ਪਿਆ ਮਿੱਤਰੋ। ਇੱਧਰ ਵਰਨਾ ਹੀ ਵਰਨਾ ਮਿੱਤਰੋ।